ਉਨੀ ਡੋਰ ਯਾਨੀ ਚਾਈਨਾ ਡੋਰ ਆਦਮੀਆਂ ਲਈ ਨਹੀਂ ਜਾਨਵਰਾਂ ਲਈ ਵੀ ਬੇਹਤ ਖਤਰਨਾਕ ਸਾਬਿਤ ਹੋ ਰਹੀ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਦੁਕਾਨਦਾਰਾਂ ਨੂੰ ਇਹ ਡੋਰ ਨਾ ਵੇਚਣ ਦੀ ਹਦਾਇਤ ਕੀਤੀ ਜਾ ਰਹੀ ਹੈ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਇੱਕ ਦੁਕਾਨਦਾਰ ਪਿਊਸ਼ ਕੋਲੀ ਨੇ ਆਪਣੀ ਦੁਕਾਨ ਦੇ ਬਾਹਰ ਇੱਕ ਰੈਲੈਕਟ ਬੋਰਡ ਲਗਾਇਆ ਹੈ ਜਿਸ ਉੱਪਰ ਲਿਖਿਆ ਹੋਇਆ ਹੈ ਕਿ ਵਾਰ-ਵਾਰ ਚਾਈਨਾ ਡੋਰ ਮੰਗੇ ਸ਼ਰਮਿੰਦਾ ਨਾ ਕਰੋ ਸਰ ਮੇਰਾ ਨਾਮ ਪਿਊਸ਼ ਕੋਲੀ ਹੈ ਤਾਰੀਵਾਲ ਤੇ ਮੈਂ ਕੋਲੀ ਬੁੱਕ ਡੀਪੋ ਦੇ ਨਾਮ ਦਾ ਇੱਕ ਛੋਟਾ ਜਿਹਾ ਮੇਰਾ ਸੈਟਅਪ ਹੈ ਤੇ ਅਸੀਂ ਹਰ ਸੀਜ਼ਨ ਬੜੇ ਚਾਅ ਨਾਲ ਲਗਾਉਂਦੇ ਆਂ ਤੇ ਲੋਹੜੀ ਦਾ ਸੀਜ਼ਨ ਵੀ ਅਸੀਂ ਬੜੇ ਚਾਅ ਨਾਲ ਲਗਾਉਂਦੇ ਆਂ ਲੇਕਿਨ ਪਿੱਛੇ ਕੁਝ ਸਮੇਂ ਤੋਂ ਇੱਕ ਜਿਹਨੂੰ ਅਸੀਂ ਰਾਖਸ਼ ਕਹਾਂਗੇ ਚਾਈਨਾ ਡੋਰ ਦੇ ਨਾਮ ਦਾ ਉਹ ਇਸ ਸੀਜ਼ਨ ਨੂੰ ਬੜਾ ਖਰਾਬ ਕੀਤਾ ਹੁੰਨੇ ਤੇ ਚਲੋ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ ਤੇ ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਇਹ ਜਿੰਨੀ ਸੰਗਤ ਹੈ ਜਿੰਨੇ ਪ੍ਰੇਮੀ ਆ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ ਖੁੱਲਾ ਬੰਦ ਮਾਲ ਕੀ ਅਸੀਂ ਇਹਨੂੰ ਨਹੀਂ ਵੇਚਣਾ ਅਸੀਂ ਇਹਨੂੰ ਬਿਲਕੁਲ ਚਲਾਂਜ ਦੇ ਦਿੱਤੇ ਪਿਛਲੇ ਸਾਲ ਤੋਂ ਤੇ ਹੁਣ ਇਹ ਸੀਜ਼ਨ ਅਗਲਾ ਆ ਗਿਆ ਹੈ ਫਿਰ ਲੋਹੜੀ ਦਾ ਤੇ ਅਸੀਂ ਇਸ ਮੂਹ ਸੰਗਤਾਂ ਅੱਗੇ ਛੋਟਿਆਂ ਭਰਾਵਾਂ ਅੱਗੇ ਵੱਡਿਆਂ ਅੱਗੇ ਮਾਪਿਓਂ ਅੱਗੇ ਇੱਕ ਅਪੀਲ ਲੈ ਕੇ ਆਏ ਆ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਸ ਦੇ ਨਾਲ ਜਾਨਵਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ ਤੇ ਬਸ ਇਹ ਛੋਟੀ ਜਿਹੀ ਨੀ ਅਪੀਲ ਲੈ ਕੇ ਆਏ ਆ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਓ ਨਾ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ ਦੇਖੋ ਹਜੇ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਤਿੰਨ ਚਾਰ ਹਾਦਸੇ ਬੜੇ ਵੱਡੇ ਵੱਡੇ ਵਾਪਰ ਗਏ ਨੇ ਮਾਪਿਆਂ ਦੇ ਪੁੱਤ ਚਲੇ ਗਏ ਨੇ ਘਰਦਿਆਂ ਦੇ ਘਰਵਲੇ ਚਲੇ ਗਏ ਨੇ ਉਹ ਜਿਹੜੇ ਘਟੇ ਉਹਦੀ ਪੂਰੇ ਨਹੀਂ ਕੀਤੇ ਜਾ ਸਕਦੇ ਤੇ ਸਾਨੂੰ ਦੁਕਾਨਦਾਰਾਂ ਦਾ ਫਰਜ਼ ਬੰਦਾ ਕਿ ਅਸੀਂ ਬਾਦੂਆਵਾਂ ਨਾਲ ਹੀ ਇਹ ਲੋਕਾਂ ਦੀਆਂ ਅਸੀਂ ਸੇਵਾ ਦੇ ਵਾਲ ਮਾਰਗ ਦੇ ਵਾਲ ਵਿਚਰੀਏ ਜਿੰਨਾ ਸਾਡਾ ਘਰਬਾਰ ਵੀ ਪੂਰਾ ਹੋ ਜਾਵੇ ਤੇ ਸਾਡੇ ਸ਼ੌਂਕ ਵੀ ਪੂਰੇ ਹੋ ਜਾਣ ਬਿਲਕੁਲ ਮੈਂ ਦੱਸਾਂਗਾ ਜੀ ਦੇਖੋ ਪਹਿਲੀ ਗੱਲ ਤੇ ਦੇਖੋ ਚਾਈਨਾ ਡੋਰ ਨਾਲ ਪਤੰਗ ਵਧਾਣ ਵਾਲਾ ਇਹ ਖੁਦ ਤੁਹਾਨੂੰ ਕਹੇਗਾ ਕਿ ਮੈਨੂੰ ਉਹਦੇ ਨਾਲ ਡੋਰ ਵਧਾਉਂਦਾ ਗੁੱਡੀ ਵਧਾਣ ਦਾ ਮਜ਼ਾ ਨਹੀਂ ਆਉਂਦਾ ਕਿਉਂਕਿ ਗੁੱਡੀ ਹੋਲੀ ਹੁੰਦੀ ਹੈ ਤੇ ਡੋਰ ਭਾਰੀ ਹੁੰਦੀ ਹੈ ਦੋਰ ਥੱਲੇ ਲੰਮਕ ਜਾਂਦੀ ਹੈ ਜਦੋਂ ਅਸੀਂ ਉਹਨੂੰ ਗੁੱਡੀ ਵਧਾਨਦੇ ਆ ਤੇ ਉਹ ਤੁਣਕਾ ਹੀ ਨਹੀਂ ਵੱਜਦਾ ਪਤਾ ਹੀ ਨਹੀਂ ਲੱਗਦਾ ਬਹੁਤ ਤੇਜ਼ ਹਵਾਵਾਂ ਦੇ ਵਿੱਚ ਗੁੱਡੀਆਂ ਉੱਡਦੀਆਂ ਨੇ ਨਾ ਉਹ ਡੋਰਾਂ ਇਕੱਠੀਆਂ ਹੁੰਦੀਆਂ ਨੇ ਜਿਹੜੀ ਚੜ ਗਈ ਚੜ ਗਈ ਉਹ ਵਾਪਸ ਨਹੀਂ ਆਣੀ ਹੈਗੀ ਹਰ ਪਾਸੇ ਨੁਕਸਾਨ ਹੈ ਪੈਸੇ ਦਾ ਵੀ ਤੇ ਦੇਖੋ ਜਾਨਮਾਲ ਦਾ ਵੀ ਉਹਨਾਂ ਨੂੰ ਨੁਕਸਾਨ ਹੈ ਠੀਕ ਹੈ ਤੇ ਅਪੀਲ ਤੇ ਇਹੀ ਹੈ ਕਿ ਦੱਸੋ ਇਹ ਆ ਜਿਹੜੀ ਡੋਰ ਤੁਸੀਂ ਹੱਥ ਵਿੱਚ ਫੜੀ ਦੀ ਆ ਇਹ ਡੋਰ ਬਾਰੇ ਦੱਸੋ ਕਿ ਇਹ ਕੀ ਹੈ ਦੀ ਕੁਆਲਿਟੀ ਹੈ ਕੀ ਸਭ ਕੁਝ ਹੈਗਾ ਦੇਖੋ ਇਹਦਾ ਸਾਰਾ ਰੰਗ ਰੂਪ ਗੱਟੂ ਵਰਗਾ ਹੀ ਹੈ ਸ਼ਕਤੀ ਬ੍ਰਾਂਡ ਦਾ ਹੈ ਗੱਟੂ ਆ ਲੇਕਿਨ ਇਹਦੇ ਅੰਦਰ ਧਾਗਾ ਹੈ ਇਹਨੂੰ ਉਹ ਤਾਰੀ ਡੋਰ ਹੈ ਇਹ ਉਹ ਡੋਰ ਹੈ ਇਹ ਉਹ ਮਾਂਝਾ ਹੈ ਜਿਹੜਾ ਅਸੀਂ ਬਚਪਨ ਤੋਂ ਵਰਤਦੇ ਆ ਰਹੇ ਹਾਂ ਜਿਹੜਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੇਖੋ ਉਹਨਾਂ ਨੇ ਜਿਹੜੇ ਉਹ ਵਰਤਦੇ ਸੀਗੇ ਇਹ ਤੇ ਇੱਕ ਇੱਕ ਭੇੜ ਚਾਲ ਅਸੀਂ ਉਸ ਡੋਰ ਦੇ ਮਗਰ ਲੱਗ ਗਏ ਅਸੀਂ ਮੰਨ ਲਿਆ ਕਿ ਹਾਂ ਯਾਰ ਇਹਨਾਂ ਮੇਰੀ ਗੁੱਡੀ ਨਹੀਂ ਘਟਾਉਂਦੀ ਜੀ ਹਨਾ ਤੇ ਕੱਟੀ ਜਾਏ ਤੇ ਕੱਟੀ ਜਾਏ ਫਿਰ ਕੀ ਹੈ ਕਿਸੇ ਦੇ ਗਰਦਨ ਤੇ ਨਾ ਨਾ ਕੱਟੀ ਜਾਏ ਕਿਸੇ ਮਾਂ ਦਾ ਲਾਲ ਤੇ ਨਾ ਨਾ ਜਾਵੇ ਤੇ ਇਸ ਲਈ ਬੇਨਤੀ ਤੇ ਇਹੀ ਹੈ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਇਸ ਗੱਲ ਨੂੰ ਸਮਝੀਏ ਤੇ ਬੱਚੇ ਆਂਦੇ ਆ ਟੋਲੀ ਬਣਾਉਣਾ ਆ ਗਿਆਂਦੇ ਆ ਭਾਜੀ ਗੱਟੂ ਦਿਓ ਜੀ ਦਿਓ ਜੀ ਅਸੀਂ ਕੂਨ ਗਟੂ ਦਾ ਇਹ سلسلہ ਕਿ ਗਟੂ ਸ਼ਹਿਰਾਂ ਜੋ ਘਟਦੇ ਪਿੰਡਾਂ ਦੇ ਵੱਡੇ ਵੱਡੇ ਹੋਲ سیلਰ ਬਣ ਗਏ ਨੇ ਅ ਜਿੰਨੇ ਲਾਗੇ ਲਾਗੇ ਪੇਂਡੇ ਵੰਨਾ ਸਾਰਿਆਂ ਦੇ ਵਿੱਚ ਵੱਡੇ ਵੱਡੇ ਹੋਲ سیلਰ ਬਣੇ ਨੇ ਉੱਥੋਂ ਜਾ ਕੇ ਗਟੂ ਲੈ ਆਂਦੇ ਨੇ ਤੁਸੀਂ ਵੀ ਦਿਓ ਸਾਨੂੰ ਉੱਥੋਂ ਮਹਿੰਗਾ ਮਿਲਦਾ ਅਸੀਂ ਪਹਿਲੇ ਤੁਹਾਡੇ ਕੋਲ ਲੈਂਦੇ ਸੀਗੇ ਮੈਂ ਵੇਖੋ ڈاکੂ ਉਂਗਲੀ ਮਾਲ ਨੂੰ ਜੀ ਮਹਾਤਮਾ ਬੁੱਧ ਮਿਲੇ ਆ ਤੇ ਦੇਖੋ ਉਹ ڈاکੂ ਤੋਂ ਸੰਤ ਬਣ ਗਿਆ ਤੇ ਅਸੀਂ ਆਪਣੀ ਮਨੋਵਰਤੀ ਨਹੀਂ ਚੇਂਜ ਕਰ ਸਕਦੇ ਅਸੀਂ ਜਿਸ ਗੁਰੂ ਪੀਰ ਅਵਤਾਰ ਨਾਲ ਜੁੜੇ ਆ ਸਾਨੂੰ ਉੱਥੋਂ ਕਿਹਾ ਜਾਂਦਾ ਕਿ ਲੋਕਾਂ ਨੂੰ ਇਹੀ ਜਵਾਬ ਮੈਂ ਦਿੱਤਾ ਕਿ ਦੇਖੋ ਅਸੀਂ ਨਹੀਂ ਵੇਚਦੇ ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਵੋ ਸਾਡੇ ਕੋਲ ਇਹ ਤਾਂ ਇਹ ਜੇ ਹੋ ਸਕਦਾ ਤੇ ਸਾਡਾ ਸਾਥ ਦਿਓ ਉਹ ਨਹੀਂ ਅਸੀਂ ਵੇਚਣਾ ਪਿਛਲੇ ਸਾਲ ਵੀ ਇਹੀ ਸੀ ਕਿ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਵੀ ਵੇਚ ਰਹੇ ਨੇ ਬਾਜ਼ਾਰ ਵਿੱਚ ਤੇ ਇਸ ਵਾਰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ ਦੁਨੀਆ ਨਹੀਂ ਸੁਧਰਦੀ ਹੁੰਦੀ ਕਹਿੰਦੇ ਤੂੰ ਆਪਣੀ ਨਿਵੇੜ ਤੈਨੂੰ ਹੋਰ ਨਾਲ ਕੀ ਤੂੰ ਗਠਰੀ ਸੰਭਾਲ ਤੈਨੂੰ ਚੋਰ ਨਾਲ ਕੀ ਅਸੀਂ ਦੁਨੀਆ ਨੂੰ ਨਹੀਂ ਠੀਕ ਕਰ ਸਕਦੇ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ ਕੀ ਪਤਾ ਸਾਡੇ ਵੱਲ ਵੇਖ ਕੇ ਉਹ ਵੀ ਸੁਧਰ ਜਾਏ ਉਹ ਵੀ ਸੁਧਰ ਜਾਏ ਕਿ ਜੇ ਉਹ ਨਹੀਂ ਭੁੱਖਾ ਮਰ ਰਿਹਾ ਚਾਈਨਾ ਡੋਰ ਤੋਂ ਬਿਨਾਂ ਤਾਂ ਮੈਂ ਕਿਦਾਂ ਮਰ ਜਾਵਾਂਗਾ ਪ੍ਰਪਰਟੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟੀਆਂ